ਕੱਲ ਵੀ ਬੇਨਤੀ ਕੀਤੀ ਸੀ ਹੁਣ ਵੀ ਕਰਦਾ ਮੈਂ ਡਾਕੂ ਇੱਕ ਨੰਬਰ ਦਾ ਆਪਕ ਮੈਂ ਸਵੀਕਾਰ ਕੀਤਾ ਹੀ ਮੈਂ ਡਾਕੂ ਹਾਂ ਸਰਕਾ ਪ੍ਰਸਤ ਵੀ ਹਾਂ ਆਤਵਾਦੀ ਵੀ ਹਾਂ ਕੱਲ ਵੀ ਬਣਾਇਆ ਸੀ ਤੁਹਾਨੂੰ ਬਣਾ ਕੇ ਫਿਰ ਮੈਂ ਕਸਰਮ ਕਰਦਾ ਆਤਵਾਦੀ ਤੁਸੀਂ ਹੀ ਬਣਨਾ ਹੈ ਪਰ ਜੇ ਚਾਹੋ ਤੇ ਨਾ ਚਾਹੋ ਤੇ ਨਾ ਬਣਿਓ ਕਦ ਜਹਾਸ ਤੋਂ ਤੱਕੇ ਬਣ ਚੁੱਕੇ ਹੈ ਤੇ ਮੈਂ ਵੀ ਇਤਬਾਦਿਆਂ ਦੇ ਕੱਲ ਆਖੜੇ ਕਰਵਾਲੇ ਸੀ ਉਹ ਵੀ ਬਣ ਗਏ ਸੀ ਜਿਹੜੇ ਅੱਜ ਤੁਸੀਂ ਨਵੇਂ ਆਏ ਹੋ ਸੋਚ ਲਓ ਬੰਦ ਨਾ ਨਹੀਂ ਗਵਰਨਮੈਂਟ ਨੇ ਡਾਕੂ ਉਹਨਾਂ ਨੂੰ ਕਿਹਾ ਜਿਹੜੇ ਭੈਣਾਂ ਦੀ ਲੁੱਤੀ ਹੈ ਜਿੱਤੇ ਗੁਰੂ ਦੀ ਕੀਪੀ ਬਿਆਰਵੀ ਸਿੰਘਾ ਦਾ ਪਿਤਾ ਖੂਨ ਇਹਦਾ ਹੱਕ ਲੈਣ ਦੇ ਜਿਹੜੇ ਚਾਹਵਾਨ ਹਨ ਉਹਨਾਂ ਦਾ ਨਾਮ ਡਾਕੂਆ ਖਰਸਾ ਜੀ ਮੈਥ ਇਹ ਹੋ ਜਾ ਹੈਗਾ ਸਮੇਰੇ ਆਯਾਤ ਦਿੱਤੀ ਤੇ ਸਰੀਰ ਨੇ ਸਾਥ ਦਿੱਤਾ ਤੇ ਹੱਕ ਲੈਣਾ ਭਾਵੇਂ ਫਾਸੀ ਲੱਗ ਜੀਏ ਭਾਵੇਂ ਕੈਦ ਹੋ ਜਾਈਏ ਭਾਵੇਂ ਕੋ ਕੁੱਟ ਕੇ ਮਾਰ ਦੇ ਪਰਵਾਹ ਨਹੀਂ ਕਿਸੇ ਦਾ ਘਰ ਨਹੀਂ ਲੁੱਟਣਾ ਕਿਸੇ ਦੀ ਇੱਜ਼ਤ ਨਹੀਂ ਲੁੱਟਣਾ ਕਿਸੇ ਦੇ ਘਰੇ ਨਹੀਂ ਜਾਣਾ ਪਰ ਜੇ ਕੋਈ ਸਤਪੁਰ ਦੀ ਬਿਆਦਰੀ ਕਰਨ ਵਾਲਾ ਕਿਤੇ ਆ ਗਿਆ ਚਬੀਣੀ ਇੱਠਾ ਟੱਕਣੇ ਜ਼ਰੂਰ ਚਵਾਵੋਗੇ ਜੇ ਮੇਰੇ ਇੱਠ ਆ ਗਿਆ ਜੇ ਕੋਹੜ ਚਵਾ ਗਿਆ ਤੋੜੀ ਜ਼ਿੰਮੇਵਾਰੀ ਹੋਊਗੀ ਮੇਰੀ ਨਹੀਂ ਹੋਣੀ ਉਹ ਜੇ ਮੈਨੂੰ ਮਾਰ ਵੀ ਦਿੱਤਾ ਕੋਲਾ ਗਵਰਨਮੈਂਟ ਨੇ ਕਿਤੇ ਤੇ ਕੌਮ ਗੁਰੂ ਕੀ ਬੜੀ ਬਲਵਾਨ ਹੈ ਇਹ ਇਹਨੇ ਅੱਜ ਤੱਕ ਛੱਡਿਆ ਨਹੀਂ ਹੱਕ ਆਪਣਾ ਸਮੇਂ ਤੇ ਲੜ ਜਾਂਦੇ ਰਹੇ ਦਸਰੇ ਪਾਸ ਸ਼ਰੂ ਆਪ ਨੂੰ 30 ਸਾਲ ਲੱਗੇ ਸੀ 1732 ਚ ਮਾਰੀ ਗੁਰੂ ਤੇਗ ਬਹਾਦਰ ਦੱਸਾ ਜੋਤੀ ਜੋ ਸਮਾਇਆ ਤੇ 1762 ਦੇ ਇੱਕ ਨਰੰਗੇ ਨੂੰ ਗੱਡੀ ਚੜਾਇਆ 30 ਸਾਲ ਲੱਗੇ ਪੂਰੇ ਤੇ 22 ਸਾਲ ਲੱਗੇ ਭਾਈ ਉਦਮ ਸਿੰਘ ਨੂੰ ਆਪਣੇ ਬਾਪੇ ਆ ਵੇਰ ਲੈਂਣ ਵਾਸਤੇ ਡਿਵਾਈਡ ਤੋਂ ਇਹ ਮੱਛ ਰੰਗੜਵਾਸ ਤੇ ਥੋੜੇ ਦਿਨ ਹੀ ਲੱਗੇ ਸੀ ਤੇ ਵਾਤਮਾਨ ਮੱਛ ਸਮੇ ਦਾ ਮੱਸਾ ਰੰਗੜ ਗੁਰਬਚਨ ਇਹ ਤੋਂ ਵੀ ਮੇਰੇ ਖਿਆਲ ਕਿ ਸਾਲ ਕੀ ਲੱਗਾ ਉਹਨੇ ਕੁਝ ਮਹੀਨੇ ਉੱਪਰ ਲੱਗੇ ਉਹਨੇ ਕਿਸੇ ਪਿਆਰੇ ਨੂੰ ਜੇ ਦੋ ਲਾਗੇ ਹੋਣੇ ਚਲੋ ਇੰਨੇ ਲੱਗਾ ਨਾ ਸਮੇਂ ਨਾਲ ਨਾ ਸਮੇਂ ਨੇ ਜਦੋਂ ਕਿਸੇ ਨੂੰ ਯਾਦ ਦਿੱਤੀ ਕਿ ਸਾਨੂੰ ਹੁਣ ਵੀ ਕਿਸੇ ਨੂੰ ਯਾਦ ਚ ਦੇ ਦੇਗਾ ਮੈਂ ਤਾਂ ਇਹੋ ਜਿਹਾ ਹਾਂ ਭੈਣਾਂ ਦੀ ਇੱਜ਼ਤ ਬਚਾਉਣ ਦਾ ਵੀ ਹਾਮੀ ਐ ਇੱਜ਼ਤ ਲੁੱਟੀ ਦਾ ਸ਼ਹਿਰ ਤੁਹਾਨੂੰ ਘੱਟ ਪਤਾ ਹੋਣਾ ਬਾਬਿਆਂ ਨੂੰ ਤਾਂ ਪਤਾ ਹੈ گاਉਂ ਕੇ ਪਿੰਡ ਵਿੱਚ ਮਿਹਰੇ ਗਰੀਬ ਸਿੱਖਾਂ ਦੀ ਲੜਕੀ ਔਰ ਉਹ ਨੰਗਿਆ ਕਰਕੇ ਡੀਐਸਪੀ ਸਵਰਨ ਸਿੰਘ ਤਰਨਤਾਰਨ ਮਲਾਏ ਨੇ ਉਹਨੂੰ ਅਸਤਨਾ ਤੋਂ ਫੜ ਕੇ ਪਿੰਡ ਚ ਘੋਰਿਆ ਸੀ ਆਪ ਜੇ ਜਿਹੜਾ ਐਸਐਸਪੀ ਅਕਾਲ ਅੰਮ੍ਰਿਤਸਰ ਵਾਲਾ ਅਵਤਾਰ ਸਿਓ ਉਹਨੇ ਉਹ ਜ਼ਿੰਮੇਵਾਰੀ ਚੁੱਕ ਲਈ ਵੀ ਮੇਰੇ ਕਹਿਣ ਤੋਂ ਇਹਨੂੰ ਫੋਰੀਆ ਤੇ ਪਾਉ ਨੂੰ ਮੌਕੇ ਦੇ ਵਰਤਮਾਨ ਸਮੇਂ ਦੇ ਮੁੱਖ ਮੰਤਰੀ ਪੰਜਾਬ ਦੇ ਨੇ ਕਿਹਾ ਹੈ ਕਿ ਤੂੰ ਬੜੀ ਬਹਾਦਰੀ ਦਾ ਕੰਮ ਕੀਤਾ ਹੈ ਉਹਨੂੰ ਸਜ਼ਾ ਇਹ ਦਿੱਤੀ ਹੈ ਐਸਐਸਪੀ ਨੂੰ ਐਸਐਸਪੀ ਦੀ ਨੌਕਰੀ ਤੋਂ ਕੱਢ ਕੇ ਜਲੰਧਰ ਰੇਜ ਦਾ ਡੀਆਈਜੀ ਬਣਾ ਦਿੱਤਾ ਅੱਜ ਇੱਕ ਜ਼ਿਲ੍ਹੇ ਦਾ ਮਾਲਕ ਤੋਂ ਪੰਜ ਜ਼ਿਲ੍ਹਿਆਂ ਦਾ ਮਾਲਕ ਇਹ ਸਜ਼ਾ ਮਿਲੀ ਹੈ ਗਰੀਬ ਸਿੱਖਾਂ ਦੀ ਲੜਕੀ ਨੂੰ ਨੰਗਿਆ ਕਰਨ ਦੀ ਤੇਰਾ ਗੱਤੀ ਹੈ ਜਿਹੜਾ ਇਹੋ ਜੀ ਲੁੱਟੀ ਹੋਈ ਇੱਜ਼ਤ ਨੂੰ ਬਚਾਉਣ ਵਾਸਤੇ ਯਤਨਸ਼ੀਲ ਹੋਵੇ, ਸਾਫ਼ ਤਰਾਨ ਹੋਵੇ, ਉਹਦਾ ਨਾਮ ਫਿਰ ਕਪਰਸਤ ਤੁਸੀਂ ਹੁਣ ਦੱਸ ਦਿਓ ਬਣਨਾ ਕਿ ਨਹੀਂ ਜੇ ਤਾਂ ਬਣਨਾ ਹੈ ਤੇ ਮੈਂ ਜਿਕਾਵਾ ਸ਼ਬਦਾਂ ਵਿੱਚ ਤੇ ਤੁਸੀਂ ਬਾਹ ਕੜੀਆਂ ਕਰਨੀਆਂ ਪਰ ਇੱਕ ਗੱਲ ਖਿਆਲ ਚ ਰੱਖ ਲਿਓ ਕਹਤੇ ਇਹ ਨਾ ਹੋਵੇ ਤੇ ਬਾਹ ਖੜੀ ਕਰ ਰਹੋ ਤੇ ਮੁੜ ਕੇ ਮੁੱਕਰ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦੇਣਦਾਰ ਹੋਵੋਗੇ ਨਰਕ ਦੇ ਬਾਹਰ ਪਹੁੰਚੂਗਾ ਲਿਆਜ ਲੋੜੀ ਇੱਥੇ ਕੋਈ ਨਹੀਂ ਗਾਵੀ ਕੋਈ ਨਹੀਂ ਖੈਰਾ ਛੁੱਟ ਜੂਗਾ ਜੇ ਤਾ ਉਹ ਚਰਖੇ ਤੇ ਬੱਕਰੀ ਦੇ ਸਿੱਖ ਜੇ ਉਹ ਕਬਰ ਤੇ ਮੜੀ ਦੇ ਸਿੱਖ ਜੇ ਉਹ ਪਿੱਪਲ ਨੂੰ ਪਾਣੀ ਪਾਉਣ ਦੇ ਤੇ ਜੱਗ ਨੂੰ ਸੰਦੂਰ ਪੁੱਕੜ ਦੇ ਸਿੱਖ ਜੇ ਉਹ ਰਾਲਾ ਸਹਾਮੀਆਂ ਤੇ ਨਰਕ ਧਾਰਿਆਂ ਦੇ ਸਿੱਖ ਤੇ ਬੀਬੀਓ ਤੁਸੀਂ ਵੀ ਫੇਰ ਤੋਂ ਆਪਣਾ ਸਿਰ ਰੱਖਿਓ ਥੱਲੇ ਨੂੰ ਤੇ ਨੀਂ ਨੀ ਹੋਰ ਪਾ ਲਿਓ ਤੇ ਜਿਉਂ ਗੁਰੂ ਕੇ ਸਿੱਖ ਤੇ ਸਿੱਖਾਂ ਨੇ ਪੁੱਛਦੇ ਸ਼ੀਸ਼ਾ ਦੇ ਪਰਾ ਤੇ ਹੱਕ ਲੈਣ ਦੇ ਚਾਹਵਾਨ ਹੈ ਤੇ ਫੇਰ ਬਾਹ ਖੜੀ ਕਰਿਓ ਪਰ ਬਾਹ ਖੜੀ ਕਰਕੇ ਤੇ ਕਬੂਲ ਕਰਨਾ ਪੈਣਾ ਵੀ ਅਸੀਂ ਡਾਕੂ ਵੀ ਹਾਂ ਅਸੀਂ ਅੱਤਵਾਦੀ ਵੀ ਹਾਂ ਅਸੀਂ ਫਿਰਕਾਪ੍ਰਸਤ ਵੀ ਹਾਂ ਪਰ ਹਾਂ ਇਹੋ ਜੇ ਜਿਉਂ ਜੇ ਦੱਸਿਆ ਕਿਸੇ ਦਾ ਘਰ ਲੁੱਟਣਾ ਕਿਸੇ ਦੀ ਇੱਜ਼ਤ ਲੁਟਕਣੀ ਕਿਸੇ ਨੂੰ ਬਿਨਾਂ ਕਾਰਨੋ ਨਿਹੱਥੇ ਤੇ ਨਿਹੱਥੇ ਨੂੰ ਮਾਰਨਾ ਕਿਸੇ ਗਰੀਬ ਤੇ ਤਸ਼ੱਦਦ ਕਰਨਾ ਇਹੋ ਜਿਹਾ ਅਤਵਾਦ ਇਹ ਤਾਂ ਬਿਲਕੁਲ ਨਹੀਂ ਮੰਨਦਾ ਜਿਹੋ ਜਿਹਾ ਦੱਸਿਆ ਇਹੋ ਜਿਹਾ ਬੰਦਾ ਜੇ ਤਾਂ ਇਹੋ ਜਿਹਾ ਅਤਵਾਦੀ ਡਾਕੂ ਤੇ ਫਿਰਕਾਪ੍ਰਸਤ ਬੰਨਾ ਮਨਜ਼ੂਰ ਹੈ ਤੇ ਫੇਰ ਤਾਂ ਜਕਾਰਾ ਸ਼ਰਮ ਕੋ ਬਾਹ ਖੜੀ ਕਰਦੇ ਹੋ ਮੈਂ ਤਾਂ ਮਨਜ਼ੂਰ ਕਰ ਲਿਆ ਫੱਕ ਦੇਣ ਜਿਹੜੇ ਗਵਰਨਮੈਂਟ ਨੇ ਦਿੱਤੇ ਆ ਹੁਣ ਤੁਸੀਂ ਵੀ ਸੋਚ ਲਿਓ ਗੁਰੂ ਕੇ ਸਿੱਕੇ ਤੇ ਬਾਹ ਖੜੀ ਕਰਿਓ ਜਾਂ ਕਿਹ ਬੱਕਰੀ ਦੇ ਸਿੱਕੇ ਦੇ ਮਾਂ ਥੱਲੇ ਰੱਖਿਓ ਬੋਲੇ ਇਸੋ ਨਿਹਾਲ